ਸਤਿ ਸ਼੍ਰੀ ਅਕਾਲ, ਪਟਿਆਲਾ ਲਾਈਵ ਦੇਖਦੇ ਦਰਸ਼ਕਾਂ ਦਾ ਸਵਾਗਤ ਤੇ ਮੈਂ ਹਾਂ ਸ਼ਹਿਬਾਜ਼ ਖਾਨ। ਸ਼੍ਰੀ ਸ਼੍ਰੀ ਇੱਕ ਸੌ ਅੱਠ ਸੁਆਮੀ ਬਾਬਾ ਰਾਮਾਨੰਦ ਜੀ ਮਹਾਰਾਜ ਜੀ ਦੀ ਸਾਲਾਨਾ ਬਰਸੀ ਉਦਾਸੀਨ ਆਸ਼ਰਮ ਡੇਰਾ ਇਮਾਮਗੜ੍ਹ ਵਿਖੇ, ਜਿੱਥੋਂ ਦੇ ਮੁੱਖ ਗੱਦੀ ਨਸ਼ੀਨ ਮਹੰਤ ਹਰਪਾਲ ਦਾਸ ਜੀ ਦੀ ਰਹਿਨੁਮਾਈ ਹੇਠ ਦਸ ਜੂਨ ਨੂੰ ਸ਼ਰਧਾਪੂਰਵਕ ਮਨਾਈ ਗਈ। ਮਲੇਰਕੋਟਲਾ ਤੋਂ ਸ਼ਹਿਬਾਜ਼ ਖਾਨ, ਪਟਿਆਲਾ ਲਾਈਵ ਨਿਊਜ਼ ਪੰਜਾਬ।
ਮਹਾਂਪੁਰਖਾਂ ਦਾ ਧੰਨਵਾਦ। ਪੜ੍ਹੀਏ ਸਾਰੇ ਪਿਆਰ ਦੇ ਨਾਲ, ਫਿਰ ਸਮਾਪਤੀ ਹੈ, ਕੋਈ ਵੀ ਰਸਨਾ ਬਾਕੀ ਨਾ ਰਵੇ। ਇਹ ਸਾਧੂਆਂ ਦੀਆਂ ਖੇਡਾਂ ਆ, ਮਹਾਂਪੁਰਖਾਂ ਦੇ ਬਚਨ ਆ, ਤੇ ਸਾਧੂ ਜੀ ਦੀ ਜ਼ਿੰਦਗੀ ਚ ਆਉਂਦੇ ਆ, ਫਿਰ ਤਕਦੀਰਾਂ ਬਦਲ ਦਿੰਦੇ ਆ। ਤੂੰ ਲੈ ਕੇ ਆਇਆ ਸਾਧੂਆ ਸਾਡੀ ਜ਼ਿੰਦਗੀ ਵਿੱਚ ਬਹਾਰਾਂ, ਲੈ ਕੇ ਆਇਆ ਸਾਧੂਆ ਸਾਡੀ ਜ਼ਿੰਦਗੀ ਵਿੱਚ ਬਹਾਰਾਂ।
ਲੈ ਕੇ ਆਇਆ ਸਾਧੂਆ ਸਾਡੀ ਜ਼ਿੰਦਗੀ ਵਿੱਚ ਬਹਾਰਾਂ, ਤੂੰ ਲੈ ਕੇ ਆਇਆ ਸਾਧੂਆ ਸਾਡੀ ਜ਼ਿੰਦਗੀ ਵਿੱਚ ਅੰਦਰੋਂ ਫਕੀਰ ਹੋ ਗਏ। ਨਿੱਕੀ ਉਮਰੇ ਮੈਂ ਐਸਾ ਲੱਗਿਆ, ਅੰਦਰੋਂ ਫਕੀਰ ਹੋ ਗਏ। ਨਿੱਕੀ ਉਮਰੇ ਮੈਂ ਐਸਾ ਲੱਗਿਆ, ਅੰਦਰੋਂ ਫਕੀਰ ਹੋ ਗਏ। ਨਿੱਕੀ ਉਮਰੇ ਮੈਂ ਐਸਾ ਲੱਗਿਆ, ਅੰਦਰੋਂ ਫਕੀਰ ਹੋ ਗਏ।
ਬਚਨ ਕਮਾਏ ਮਨ ਮਾਰ ਕੇ ਤਪ ਦਾ ਅਖੀਰ ਹੋ ਗਏ। ਨਿੱਕੀ ਉਮਰੇ ਵਿਰਾਗ ਐਸਾ ਲੱਗਿਆ, ਅੰਦਰੋਂ ਫਕੀਰ ਹੋ ਗਏ।
ਅੰਦਰੋਂ
ਇੱਕ ਫਕੀਰੀ ਰੇਖ ਦੀ, ਇੱਕ ਫਕੀਰੀ ਭੇਖ ਦੀ, ਇੱਕ ਪਿੱਛੇ ਮੁੜ ਮੁੜ ਵੇਖਦੀ, ਇੱਕ ਗਧੇ ਵਾਂਗੂ ਲੇਟਦੀ। ਇਹ ਫਕੀਰਾਂ ਦੀਆਂ ਗੱਲਾਂ। ਇੱਕ ਤੇ ਹੁੰਦੇ ਫਕੀਰ ਉਹ ਜਿਹੜੇ ਧੁਰ ਤੋਂ ਰੇਖ ਦੀ ਫਕੀਰੀ ਲਿਖਾ ਕੇ ਲੈ ਕੇ ਆਉਂਦੇ, ਇਹ ਉਹਨਾਂ ਚੋਂ ਆ ਸ਼੍ਰੀਮਾਨ ਸੰਤ ਬਾਬਾ ਹਰਪਾਲ ਦਾਸ, ਉਹਨਾਂ ਦੇ ਦਾਦਾ ਗੁਰੂ ਸ਼੍ਰੀਮਾਨ ਸੰਤ ਬਾਬਾ ਰਾਮ, ਬੜੇ ਕਿਰਪਾ ਦੇ ਮਾਲਕ। ਆ ਸਾਰੀਆਂ ਰਚਨਾ ਲੱਗੀਆਂ, ਮੇਲੇ ਲੱਗੇ ਆ ਤੇ ਮਹਾਂਪੁਰਖਾਂ ਦੀ ਬਦੌਲਤ, ਸਾਧੂਆਂ ਦੀ ਕਿਰਪਾ, ਨਾਮ ਬੰਦਗੀ ਦਾ ਪ੍ਰਤਾਪ ਹੈ। ਜਿੱਥੇ ਬੈਸਨ ਸਾਧ ਜਨ ਸੋ ਥਾਨ ਸੁਹੰਦਾ। ਸੋ ਆਪ ਸਾਰੇ ਬੜੇ ਪਿਆਰ ਦੇ ਨਾਲ ਮਹਾਰਾਜ ਦੇ ਚਰਨਾਂ 'ਚ ਜੁੜੇ ਹੋ, ਬੜੇ ਪ੍ਰੇਮ ਦੇ ਨਾਲ। ਭਾਈ ਨਰਿੰਦਰ ਸਿੰਘ ਹੋਣੀ ਬੜਾ ਸੋਹਣਾ ਕੀਰਤਨ ਕਰਦੇ ਆ ਵੀ, ਹਾਜ਼ਰੀ ਭਰਦੇ ਰਹਿੰਦੇ।
ਹਾਂਜੀ, ਅੱਜ ਦਾ ਜਿਹੜਾ ਪ੍ਰੋਗਰਾਮ ਹੈ, ਬਰਸੀ ਮਨਾਈ ਜਾ ਰਹੀ ਹੈ, ਕੈਂਪ ਲਾਇਆ ਜਾ ਰਿਹਾ, ਉਹਦੇ ਬਾਰੇ ਕੀ ਕਹੋਗੇ?
ਇਹ ਸਾਡੇ ਦਾਦਾ ਗੁਰੂ ਜੀ ਸਵਾਮੀ ਬਾਬਾ ਰਾਮਾਨੰਦ ਜੀ ਮਹਾਰਾਜ ਜੀਆਂ ਦੀ ਤਰਤਾਲੀਵੀਂ ਸਾਲਾਨਾ ਬਰਸੀ ਸੀਗੀ, ਜਿਹਦੇ ਵਿੱਚ ਇੱਕ ਤਰੀਕ ਤੋਂ ਲੈ ਕੇ ਨੌ ਤਰੀਕ ਤੱਕ ਰਾਤਰੀ ਦੇ ਦੀਵਾਨ ਸੀਗੇ ਤੇ ਅੱਜ ਸਮਾਪਤੀ ਦਾ ਦਿਨ ਸੀਗਾ। ਸਹਿਜ ਪਾਠ ਦੇ ਭੋਗ ਪਾਏ ਗਏ ਤੇ ਸਵਾਮੀ ਬਾਬਾ ਰਾਮਾਨੰਦ ਜੀ ਮਹਾਰਾਜ ਜੀਆਂ ਦੀ ਯਾਦ ਨੂੰ ਮੁੱਖ ਰੱਖਦਿਆਂ ਹੋਇਆਂ ਸਾਡੇ ਨੌਜਵਾਨ ਬੱਚਿਆਂ ਨੇ ਖੂਨਦਾਨ ਕੈਂਪ ਲਗਾਇਆ, ਜਿੱਥੋਂ ਕਿ ਸਾਡੇ ਬੱਚਿਆਂ ਨੂੰ ਉਤਸ਼ਾਹ ਵੀ ਮਿਲਦਾ ਹੈ। ਤੇ ਕਿਉਂਕਿ ਸਾਡੇ ਬਾਬਾ ਜੀ ਸੀਗੇ, ਇਲਾਕੇ ਦੇ ਵਿੱਚ ਪਰਉਪਕਾਰ ਕਰਦੇ ਸੀਗੇ, ਦਵਾਈਆਂ ਦਿੰਦੇ ਸੀਗੇ, ਜੀਵਨ ਦਾਨ ਦਿੰਦੇ ਸੀਗੇ, ਬੇਔਲਾਦ ਲੋਕਾਂ ਨੂੰ ਔਲਾਦ ਬਖਸ਼ਿਸ਼ ਕਰਦੇ ਸੀ ਦੇਸੀ ਦਵਾਈਆਂ ਦੇ ਨਾਲ, ਅਰਦਾਸ ਬੇਨਤੀ ਕਰਕੇ ਪ੍ਰਮਾਤਮਾ ਦੇ ਅੱਗੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦੇ ਨਾਲ ਜੋੜਨਾ ਕਰਦੇ ਸੀ। ਇਹ ਸਾਲਾਨਾ ਉਹਨਾਂ ਦੀ ਤਰਤਾਲੀਵੀਂ ਸਾਲਾਨਾ ਬਰਸੀ ਮਨਾਈ ਗਈ।
ਉਸ ਮਹਾਂਪੁਰਖ ਦੀ ਕਿਰਪਾ ਦੇ ਨਾਲ ਇਹ ਇੱਥੇ ਸ਼ਕਤੀ, ਪਾਵਰ, ਤਾਕਤ ਇਸ ਡੇਰੇ ਦੇ ਵਿੱਚ ਬਹੁਤ ਹੈ। ਸਤਿਗੁਰਾਂ ਜੀ ਨੇ ਵੀ ਇੱਥੇ ਬਹੁਤ ਜ਼ਿਆਦਾ ਤਪੱਸਿਆ ਕੀਤੀ ਹੈ, ਰਾਮਾਨੰਦ ਜੀ ਨੇ ਬਹੁਤ ਜ਼ਿਆਦਾ ਤਪੱਸਿਆ ਕੀਤੀ ਹੈ। ਜਿੱਥੇ ਕੋਈ ਵੀ ਸਾਧੂ ਸੰਤ ਮਹਾਤਮਾ ਤਪੱਸਿਆ ਕਰਦਾ ਹੈ, ਉਹ ਸੱਠ ਫੁੱਟ ਜ਼ਮੀਨ ਦੇ ਅੰਦਰ ਤਰੰਗਾਂ ਜਿਹੜੀ ਜਾਂਦੀਆਂ ਹੁੰਦੀਆਂ, ਤਪਸਵੀ ਹੋਵੇ ਔਰ ਪੰਦਰਾਂ ਸੌ ਸਾਲ ਉੱਥੇ ਉਹ ਸ਼ਕਤੀ, ਉਹ ਪਾਵਰ, ਉਹ ਤਾਕਤ ਰਹੇਗੀ ਜਿਹੜੀ ਮਤਲਬ ਹੈ ਜਿਹੜਾ ਉਹ ਸਿਮਰਨ ਕਰਕੇ ਗਏ, ਉਹ ਸ਼ਕਤੀ ਪੰਦਰਾਂ ਸੌ ਸਾਲ ਰਹੇਗੀ। ਸੋ ਕ੍ਰਿਸ਼ਨ ਜੀ ਆਏ, ਰਾਮ ਆਏ, ਕਿੰਨੀਆਂ ਸ਼ਕਤੀਆਂ ਆਈਆਂ, ਕਿੰਨੀਆਂ ਤਾਕਤਾਂ ਆਈਆਂ, ਉਹਨਾਂ ਸਾਰੀਆਂ ਤਾਕਤਾਂ ਨੇ ਜਿੱਥੇ ਜਿੱਥੇ ਤਪੱਸਿਆ ਕੀਤੀ ਉੱਥੇ ਜਦ ਜਾਂਦੇ ਹੋ ਤਾਂ ਮਤਲਬ ਹੈ ਕਬੀਰ ਸਾਹਿਬ ਕਹਿੰਦੇ ਕਿ ਤੀਰਥ ਗਏ ਤਾਂ ਏਕ ਫਲ।
ਤੀਰਥ ਗਏ ਤੋ ਏਕ ਫਲ, ਸੰਤ ਮਿਲੇ ਫਲ ਚਾਰ। ਸੰਤ ਮਿਲੇ ਫਲ ਚਾਰ, ਸਤਿਗੁਰੂ ਮਿਲੇ ਅਨੇਕ ਫਲ, ਕਹੇ ਕਬੀਰ ਵਿਚਾਰ। ਇਹ ਉਹ ਸਥਾਨ ਹੈ ਜਿੱਥੇ ਬਹੁਤ ਹੀ ਜ਼ਿਆਦਾ ਤਪੱਸਿਆ ਹੋਈ ਹੋਈ ਹੈ। ਜਦੋਂ ਕਿ ਇਹਨਾਂ ਦੇ ਗੁਰੂ ਸ਼ੰਕਰਾਨੰਦ ਜੀ ਦੇ ਗੁਰਮੁਖ ਸਿੰਘ ਹੁੰਦੇ ਸੀਗੇ, ਉਹ ਪਿੰਡ ਦੇ ਵਿੱਚ ਰਹਿੰਦੇ ਸੀ। ਜਦੋਂ ਪਿੰਡ 'ਚ ਰਹਿੰਦੇ ਤੇ ਸ਼ੰਕਰਾਨੰਦ ਜੀ ਯੂਪੀ 'ਚੋਂ ਆਏ, ਇਹਨਾਂ ਦੇ ਚੇਲੇ ਬਣ ਗਏ। ਤਾਂ ਉੱਥੋਂ ਆ ਕੇ ਇੱਥੇ ਇੱਕ ਬੋਹੜ ਦਾ ਦਰਖਤ ਹੈ, ਉੱਥੇ ਮੈਂ ਜਾ ਕੇ ਉੱਥੇ ਜਾ ਕੇ ਦੇਖੋ, ਉੱਥੇ ਮੇਰਾ ਬੋਰਡ ਵੀ ਲਾਇਆ ਹੋਇਆ। ਉਹ ਤਿੰਨ ਸੌ ਸਾਲ ਪੁਰਾਣਾ ਬੋਹੜ ਆ। ਤਾਂ ਉਸ ਬੋਹੜ ਦੇ ਥੱਲੇ ਆ ਕੇ ਆਲੇ ਦੁਆਲੇ ਸਰਵਾੜ ਹੁੰਦਾ ਸੀਗਾ, ਉੱਥੇ ਤਪੱਸਿਆ ਕਰਦੇ ਹੁੰਦੇ। ਕਰਦੇ ਕਿਵੇਂ ਤੇ ਇੱਕ ਪਾਣੀ ਦਾ ਗਲਾਸ ਰੱਖ ਦਿੰਦੇ ਤੇ ਉਹਦੇ ਵਿੱਚ ਇੱਕ ਜੌਂ ਸਿੱਟ ਲੈਂਦੇ ਸੀ, ਉਹ ਉਹ ਪੀ ਕੇ ਤਪੱਸਿਆ ਕਰਦੇ ਹੁੰਦੇ। ਉਹ ਲਗਾਤਾਰ ਬਾਰਾਂ ਸਾਲ ਉਹਨਾਂ ਨੇ ਭਗਤੀ ਕੀਤੀ ਹੈ। ਤੇ ਉਹ ਪਵਿੱਤਰ ਜਗ੍ਹਾ ਹੈ ਜਿੱਥੇ ਉਹਨਾਂ ਨੇ ਭਗਤੀ ਕੀਤੀ, ਰਾਮਾਨੰਦ ਜੀ ਨੇ ਭਗਤੀ ਕੀਤੀ। ਉਹਨਾਂ ਦੋਨਾਂ ਸਾਧੂ ਸੰਤਾਂ ਨੂੰ ਮੈਂ ਨਮਸਕਾਰ ਕਰਦਾ ਤੇ ਮੈਂ ਬੇਨਤੀ ਕਰਦਾ ਕਿ ਇਸ ਡੇਰੇ ਦੇ ਵਿੱਚ ਆਓ ਤੇ ਜੋ ਵੀ ਤੁਸੀਂ ਆਪਣੀ ਸਰਧਾ ਦੇ ਨਾਲ ਸੁੱਖ ਸੁੱਖੋਗੇ, ਉਹ ਤੁਹਾਨੂੰ ਪੂਰੀ ਹੋਏਗੀ, ਤੁਹਾਡੀ ਮਨੋਕਾਮਨਾ ਪੂਰੀ ਹੋਏਗੀ। ਇਸ ਕਰਕੇ ਹਰ ਸਾਲ ਦੀਵਾਨ ਕਰਵਾਏ ਜਾਂਦੇ ਨੇ। ਮੈਂ ਸੰਤਾਂ ਦਾ ਵੀ ਕੋਟਨ ਕੋਟ ਧੰਨਵਾਦ ਕਰਦਾ ਜਿਹੜੇ ਇੰਨਾ ਉਪਰਾਲਾ ਕਰਦੇ ਨੇ। ਮੈਂ ਸੰਗਤ ਦਾ ਵੀ ਕੋਟਨ ਕੋਟ ਧੰਨਵਾਦ ਕਰਦਾ ਜਿਹੜੀ ਪਿੰਡਾਂ ਤੋਂ ਸੰਗਤ ਆ ਕੇ ਨਾਲ ਜੁੜੀ ਹੋਈ ਹੈ ਔਰ ਪੂਰੀ ਸੇਵਾ ਕਰਦੀ, ਔਰ ਇਸ ਤਰ੍ਹਾਂ ਹੀ ਲੰਗਰ ਚੱਲਦੇ ਰਹਿਣ, ਦੁਆ ਤਪਦੀਆਂ ਰਹਿਣ ਤੇ ਕੀਰਤਨ ਵਗੈਰਾ ਹੁੰਦਾ ਰਹੇ। ਧੰਨਵਾਦ।
ਨਹੀਂ, ਅੱਜ ਦਾ ਪ੍ਰੋਗਰਾਮ ਜਿਹੜਾ ਡੇਰਾ ਇਮਾਮਗੜ੍ਹ 'ਚ ਹੋਇਆ, ਅਹ ਬਰਸੀ ਮਨਾਈ ਗਈ ਹੈ, ਕੀ ਕਹੋਗੇ ਇਹਦੇ ਬਾਰੇ?
ਇਹਦੇ ਬਾਰੇ ਮਤਲਬ ਹਰ ਸਾਲ ਰਾਮਾਨੰਦ ਜੀ ਦੀ ਬਰਸੀ ਮਨਾਈ ਜਾਂਦੀ ਹੈ ਦਸ ਤਰੀਕ ਨੂੰ। ਇਹ ਉਹੀ ਦਿਨ ਹੈ ਜਿੱਥੇ ਬਹੁਤ ਪਿੰਡਾਂ ਦੇ ਵਿੱਚੋਂ ਆਲੇ ਦੁਆਲੇ ਸਾਰੇ ਜਿੰਨੇ ਵੀ ਪਿੰਡ।
ਤੇ ਜਥੇਦਾਰ ਜੀ, ਅੱਜ ਦੀ ਜਿਹੜੀ ਬਰਸੀ ਮਨਾਈ ਜਾ ਰਹੀ ਹੈ ਡੇਰਾ ਇਮਾਮਗੜ੍ਹ ਦੇ ਵਿੱਚ, ਇਹਦੇ ਬਾਰੇ ਦਿਓ ਜਾਣਕਾਰੀ।
ਅੱਜ ਡੇਰਾ ਇਮਾਮਗੜ੍ਹ ਵਿਖੇ ਸੰਤ ਬਾਬਾ ਰਾਮਾਨੰਦ ਜੀ ਇੱਕ ਸੌ ਅੱਠ ਉਹਨਾਂ ਦੀ ਤਰਤਾਲੀਵੀਂ ਬਰਸੀ ਅ, ਡੇਰੇ ਦੀਆਂ ਅਤੇ ਮਲੇਰਕੋਟਲੇ ਦੀਆਂ ਸਮੂਹ ਨਗਰ ਪੰਚਾਇਤਾਂ ਵੱਲੋਂ, ਸੰਗਤਾਂ ਵੱਲੋਂ ਬੜੇ ਧੂਮਧਾਮ ਨਾਲ ਮਨਾਈ ਜਾ ਰਹੀ ਹੈ।
ਜੇ ਆਪਾਂ ਗੱਲ ਕਰੀਏ ਵੀ ਡੇਰਾ ਕਿੰਨਾ ਕੁ ਪੁਰਾਣਾ ਹੈ?
ਅ, ਇਹ ਡੇਰਾ ਘੱਟੋ ਘੱਟ ਜੋ ਮੇਰੀ ਨੌਲੇਜ ਦੇ ਮੁਤਾਬਕ ਇਹ ਸੌ ਸਾਲ ਦੇ ਕਰੀਬ ਪੁਰਾਣਾ ਡੇਰਾ ਹੈ।
ਕਿੱਥੋਂ ਕਿੱਥੋਂ ਸੰਗਤਾਂ ਆਉਂਦੀਆਂ ਨੇ?
ਇਲਾਕੇ ਦੇ ਤਕਰੀਬਨ ਚਾਲੀ ਪਿੰਡਾਂ ਦੇ ਇੱਥੇ ਸੰਗਤ ਹੈ। ਇੱਥੇ ਦੇਸ਼ਾਂ ਵਿਦੇਸ਼ਾਂ ਤੋਂ ਵੀ ਜਿਹੜੇ ਲੋਕ ਇਸ ਡੇਰੇ ਨਾਲ ਜੁੜੇ ਨੇ, ਸੰਗਤਾਂ ਨਾਲ ਜੁੜੇ ਨੇ, ਉਹ ਦੇਸ਼ਾਂ ਵਿਦੇਸ਼ਾਂ ਤੋਂ ਵੀ ਆਉਂਦੇ ਨੇ।